ਸਿੱਖਾਂ ਦਾ ਇਤਿਹਾਸ Ayodhya ਦੀ ਧਰਤੀ ਨਾਲ ਕਿਵੇਂ ਮਿਲਦਾ ਹੈ, ਕੋਰਟ ਨੇ ਇੱਕ ਹਜ਼ਾਰ ਪੰਤਾਲੀ ਪੰਨਿਆਂ ਦੀ ਇਸ ਵਰਡਿਕਟ ਦੇ ਵਿੱਚ ਉਹ ਕਿਵੇਂ ਜ਼ਿਕਰ ਕੀਤਾ, ਅਸੀਂ ਤੁਹਾਨੂੰ ਉਹ ਵੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂ ਕਰਾਂਗੇ ਗੁਰੂ ਨਾਨਕ ਦੇਵ ਜੀ ਦੇ ਬਾਰੇ, ਜੋ ਕਿ ਸੁਪਰੀਮ ਕੋਰਟ ਦੇ ਉਸ ਵਰਡਿਕਟ ਦੇ ਵਿੱਚ ਆਇਆ ਹੈ। ਕਿਹਾ ਜਾਂਦਾ ਹੈ ਕਿ ਜਦੋਂ ਪੰਦਰਾਂ ਸੌ ਅਠਾਈ ਦੇ ਵਿੱਚ ਇਹ ਮਸਜਿਦ ਉੱਥੇ, ਪੰਦਰਾਂ ਸੌ ਅਠਾਈ ਤੋਂ ਪੰਦਰਾਂ ਸੌ ਤੀਹ ਦੇ ਵਿਚਾਲੇ ਜਦੋਂ ਇਹ ਬਾਬਰੀ ਮਸਜਿਦ ਉੱਥੇ ਬਣਾਈ ਗਈ ਸੀ ਮੀਰ ਬਾਕੀ ਵੱਲੋਂ, ਉਸ ਤੋਂ ਪਹਿਲਾਂ ਸਨ ਪੰਦਰਾਂ ਸੌ ਦਸ ਦੇ ਅਰਾਊਂਡ, ਪੰਦਰਾਂ ਸੌ ਦਸ ਦੇ ਆਲੇ ਦੁਆਲੇ ਗੁਰੂ ਨਾਨਕ ਦੇਵ ਜੀ ਆਪਣੀਆਂ ਯਾਤਰਾਵਾਂ ਦੇ ਤਹਿਤ Ayodhya ਪਹੁੰਚੇ ਸੀ। ਉਸ ਦਾ ਵੀ ਹਵਾਲਾ ਦੋ ਹਜ਼ਾਰ ਉੱਨੀ ਦੇ ਸੁਪਰੀਮ ਕੋਰਟ ਦੇ ਜੋ ਇੱਕ ਹਜ਼ਾਰ ਪੰਤਾਲੀ ਪੰਨਿਆਂ ਦਾ ਜੋ ਵਰਡਿਕਟ ਉਸ ਦੇ ਵਿੱਚ ਦਿੱਤਾ ਗਿਆ ਹੈ। ਜੋ ਦੂਜੀ ਗੱਲ ਹੈ ਉਹ ਅਠਾਰਾਂ ਸੌ ਅਠਵੰਜਾ ਦਾ ਇੱਕ ਵਾਕਿਆ ਜੋ ਸੁਪਰੀਮ ਕੋਰਟ ਆਪਣੇ ਇਸ ਵਰਡਿਕਟ ਦੇ ਵਿੱਚ ਮੈਂਸ਼ਨ ਕਰਦਾ, ਉਹ ਇਹ ਹੈ ਕਿ ਅਠਾਰਾਂ ਸੌ ਅਠਵੰਜਾ ਅਠਵੰਜਾ ਦੇ ਵਿੱਚ ਫਕੀਰ ਸਿੰਘ ਖਾਲਸਾ ਨਾਮ ਦੇ ਨਿਹੰਗ ਸਿੱਖ ਜੋ ਕਿ ਜੋ Ayodhya ਗਏ ਅਠਾਰਾਂ ਸੌ ਅਠਵੰਜਾ ਦੇ ਵਿੱਚ ਰਾਮ ਮੰਦਰ ਦੇ ਸਬੰਧ ਦੇ ਵਿੱਚ, ਇਹ ਕਿਹਾ ਗਿਆ ਕਿ ਫਕੀਰ ਸਿੰਘ ਖਾਲਸਾ ਨੇ ਅਠਾਰਾਂ ਸੌ ਅਠਵੰਜਾ ਵਿੱਚ ਪੱਚੀ ਨਿਹੰਗਾਂ ਦੇ ਨਾਲ ਉੱਥੇ ਚਾਲੇ ਪਾਏ, Ayodhya ਉਹ ਪਹੁੰਚੇ ਅਤੇ ਮੰਦਰ ਮਸਜਿਦ ਦੇ ਅੰਦਰ ਉਹ ਗਏ ਅਤੇ ਮਸਜਿਦ ਦੀਆਂ ਕੰਧਾਂ ਤੇ ਰਾਮ ਰਾਮ ਸ਼ਬਦ ਲਿਖ ਦਿੱਤਾ ਅਤੇ ਉੱਥੇ ਕਈ ਦਿਨਾਂ ਤੱਕ ਉਹਨਾਂ ਦੇ ਨਿਹੰਗ ਸਿੰਘ ਡਟੇ ਰਹੇ। ਫਕੀਰ ਸਿੰਘ ਖਾਲਸਾ ਜੋ ਸੁਪਰੀਮ ਕੋਰਟ ਦੇ ਵਰਡਿਕਟ ਦੇ ਵਿੱਚ ਉਹਨਾਂ ਦਾ ਇਹ ਜ਼ਿਕਰ ਮਿਲਦਾ ਹੈ, ਉਹ ਇਸੇ ਕਰਕੇ ਮਿਲਦਾ ਕਿਉਂਕਿ ਇਸ ਨੂੰ ਵੀ ਸੂਚੀਬੱਧ ਕੀਤਾ ਗਿਆ ਉਸ ਫੈਸਲੇ ਦੇ ਵਿੱਚ ਕਿ ਇਹ ਵੀ ਉੱਥੇ ਇੱਕ ਸਿੱਖਾਂ ਦਾ ਜੋ ਕਨੈਕਸ਼ਨ ਮਿਲਦਾ ਹੈ ਕਿ ਸਿੱਖਾਂ ਸਿੱਖ ਜਗਤ ਦੇ ਵਿੱਚ ਜੋ ਲੋਕ ਪੜ੍ਹਦੇ ਲਿਖਦੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਅਠਾਰਾਂ ਸੌ ਅਠਵੰਜਾ ਦੀ ਖਬਰ ਘਟਨਾ ਹੈਗੀ ਜਦੋਂ ਫਕੀਰ ਸਿੰਘ ਖਾਲਸਾ Ayodhya ਪਹੁੰਚੇ ਸੀ, ਇਹ ਕਹਿੰਦੇ ਹੋਏ ਕਿ ਇੱਥੇ ਰਾਮ ਮੰਦਿਰ ਬਣਵਾਇਆ ਜਾਵੇ ਕਿਉਂਕਿ ਇੱਥੇ ਪਹਿਲਾਂ ਰਾਮ ਲੱਲਾ ਦਾ ਮੰਦਿਰ ਸੀ, ਇਸ ਦੇ ਥਾਂ ਤੇ ਜ਼ਬਰਦਸਤੀ ਇੱਕ ਮੰਦਿਰ ਮਸਜਿਦ ਤਿਆਰ ਕੀਤੀ ਗਈ ਹੈ ਤੇ ਮਸਜਿਦ ਤੋਂ ਹਟਾ ਕੇ ਮੰਦਿਰ ਬਣਵਾਇਆ ਜਾਵੇ। ਤੇ ਉਹਨਾਂ ਨੇ ਪੱਚੀ ਨਿਹੰਗ ਸਿੰਘਾਂ ਨਾਲ ਉੱਥੇ ਚਾਲੇ ਪਾਏ ਸੀ। ਪੱਚੀ ਨਿਹੰਗ ਸਿੰਘ ਕਈ ਦਿਨ ਉੱਥੇ ਰਹੇ ਵੀ।